ਹੋਰ ਕਿਸੇ ਇਕੱਲੇ ਬੰਦੇ ਦੇ ਨਾਂ ਤੇ Khalsa ਕਿਉਂ ਨਹੀਂ ਹੈ? ਰਣਜੀਤ ਸਿੰਘ ਦੇ ਨਾਂ ਤੇ ਵੀ Khalsa ਨਹੀਂ, ਪਹਿਲਾਂ ਨਹੀਂ ਹੈ, ਪਿੱਛੋਂ ਨਹੀਂ ਹੈ। ਅਕਾਲੀ ਦਲ ਜ਼ਰੂਰ ਨੇ ਹੁਣ ਇਹਨਾਂ ਦੇ ਬਣਾਏ ਹੋਏ ਆਪਣੇ ਆਪਣੇ, ਕਿਉਂ ਡੁਪਲੀਕੇਟ ਨੇ। ਅਕਾਲੀ ਦਲ ਉੱਨੀ ਸੌ ਵੀਹ ਚ ਰਜਿਸਟਰਡ ਹੋਇਆ, ਡੁਪਲੀਕੇਟ ਹੈ। ਡੁਪਲੀਕੇਟ ਜਿੰਨੇ ਮਰਜ਼ੀ ਬਣਾ ਲਓ, ਡੁਪਲੀਕੇਟ ਤਾਂ ਇੱਕ ਚੀਜ਼ ਉਹਨੂੰ ਵੀਹ ਹੋਰ ਬਣਾ ਲਓ ਚਾਹੇ, ਇਹ ਤਾਂ ਡੁਪਲੀਕੇਟ ਚੀਜ਼ ਹੈ। ਜੇ ਇੱਕ ਚੀਜ਼ ਡੁਪਲੀਕੇਟ ਬਣ ਗਈ, ਚਾਹੇ ਦਸ ਬਣਾ ਲਓ, ਕੋਈ ਪਾਬੰਦੀ ਨਹੀਂ ਹੈ। ਇਹ ਡੁਪਲੀਕੇਟ ਅਕਾਲੀ ਨੇ ਅੱਡ ਅੱਡ ਬਣਾਏ ਹੋਏ ਨੇ ਆਪਣੇ ਆਪਣੇ। Guru ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ ਹੈ, Guru ਨਾਲ ਕੋਈ ਸੰਬੰਧ ਨਹੀਂ। ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹ, ਸਿਰਫ ਪ੍ਰਬੰਧ ਕਰਨ ਵਾਲੇ ਨੇ, ਧਰਮ ਨਾਲ ਕੋਈ ਸੰਬੰਧ ਨਹੀਂ ਇਹਨਾਂ ਦਾ ਬਹੁਤਾ। ਇਹਨਾਂ ਦਾ ਕੀ ਸੰਬੰਧ ਹੈ ਧਰਮ ਨਾਲ? ਇਹ ਤਾਂ ਗੁਰਦੁਆਰੇ ਦੀ ਗੋਲਕ ਨਾਲ ਸੰਬੰਧ ਹੈ ਇਹਨਾਂ ਦਾ, ਸਿਰਫ ਪ੍ਰਬੰਧ ਕਰਨਾ ਕਿਵੇਂ, ਗੋਲਕ ਨੂੰ ਠੀਕ ਤਰੀਕੇ ਨਾਲ ਕਿਵੇਂ ਖਰਚ ਕਰਨਾ, ਕਿੱਥੇ ਕਿੱਥੇ ਕਰਨਾ ਚਾਹੀਦਾ, ਉਹ ਆਪਣੀ ਬੁੱਧੀ ਅਨੁਸਾਰ ਕਰਦੇ ਨੇ। ਇਹ Gurbani ਨੂੰ ਛੱਡ ਬੈਠੇ ਨੇ, ਸਿਆਸੀ ਆਦਮੀ ਨੇ। ਆ ਸਾਰਾ ਰੌਲਾ ਇਸੇ ਕਰਕੇ ਪੈਂਦਾ ਨਾ, Gurbani ਛੱਡੀ ਹੋਈ ਕਰਕੇ ਰੌਲਾ ਪੈਂਦਾ। Guru ਦਾ ਲੜ ਛੱਡਤਾ, ਮਾਇਆ ਦਾ ਲੜ ਫੜਿਆ ਹੋਇਆ, ਮਾਇਆ ਦਾ ਲੜ ਫੜਿਆ, Guru ਦਾ ਛੱਡਿਆ ਹੋਇਆ। ਅਸ਼ਾਂਤੀ ਇਸੇ ਗੱਲ ਦੀ ਹੈ। Guru ਦੇ ਲੜ ਤੇ ਇਹਨਾਂ ਨੇ ਲੈਣਾ ਵੀ ਕੀ ਹੈ, ਲੈਣਾ ਤਾਂ ਮਾਇਆ ਤੋਂ। ਇੱਥੇ ਤਾਂ Guru ਕੰਮ ਨਹੀਂ ਨਾ ਆਉਂਦਾ, ਇੱਥੇ ਤਾਂ ਕਹਿੰਦੇ ਆਪਣੇ ਵਾਲੀ ਵੀ ਛੱਡ ਦੇ। ਹੁਣ ਆਪਣੇ ਵਾਲੀ ਮਾਇਆ ਜੇ ਛੱਡਣੀ ਹੋਵੇ ਤਾਂ Guru ਦਾ ਲੜ ਫੜ ਲਓ, ਆਪਣੀ ਤਾਂ ਵਧਾਉਣੀ ਹੈ ਇਹਨਾਂ ਨੇ, ਇਸ ਕਰਕੇ Guru ਦੀ ਲੋੜ ਨਹੀਂ ਹੈ। ਹਾਂਜੀ।
ਦੋਹਰਾ। ਲੋਭ ਚੰਡਕਾ ਹੋਏ ਗਈ ਸੁਰਪਤ ਕੋ ਦੇ ਰਾਜ, ਦਾਨਵ ਮਾਰੇ ਅਭੇਖ ਅਭੇਖ ਕਰ ਕੀਨੇ ਸੰਤਨ ਕਾਜ।
ਲੋਪ ਚੰਡਕਾ ਹੋ ਗਈ ਸੁਰਪਤ ਕੋ ਦੇ ਰਾਜ, ਸੁਰਪਤ ਇੰਦਰ ਨੂੰ ਰਾਜ ਦੇ ਕੇ ਆਪ ਅਲੋਪ ਹੋ ਗਈ ਚੰਡਕਾ।
ਦਾਨ
ਦਾਨਵ ਮਾਰ ਅਪੇਖ ਕਰ, ਅਪੇਖ ਕਰ ਹੈ,
ਦਾਨਵ ਮਾਰੇ ਅਭੇਖ ਕਰ ਕੀਨੇ ਸੰਤਨ ਕਾਜ।
ਹਾਂ ਅਪੇਖ ਕਰਤੇ ਹੁਣ ਦੁਬਾਰਾ ਜਨਮ ਚ ਨਹੀਂ ਆਉਣਗੇ ਜਿਹੜੇ ਮਾਰਤੇ, ਦੁਬਾਰਾ ਜਨਮ ਨਹੀਂ ਲੈਣਗੇ ਉਹ। ਇਹ ਕਹਿੰਦੇ ਨੇ ਨਾ ਜਿਹਨੂੰ ਰਾਮ ਮਾਰ ਦੇਵੇ ਮੁਕਤ ਹੋ ਜਾਂਦਾ, ਆ ਐ ਹੁੰਦਾ ਮੁਕਤ, ਉੱਕਣ ਨਹੀਂ ਹੁੰਦਾ। ਜਿਵੇਂ ਉਹ ਰਾਵਣ ਮਾਰਿਆ ਵੀ ਮੁਕਤ ਹੋ ਗਿਆ, ਤਲਵਾਰ ਨਾਲ ਮਾਰਿਆ ਮੁਕਤ ਨਹੀਂ ਹੁੰਦਾ ਕਦੇ ਵੀ ਕੋਈ। ਗਿਆਨ ਖੜਗ ਨਾਲ ਮਾਰਿਆ ਮੁਕਤ ਹੁੰਦਾ, ਗਿਆਨ ਖੜਗ ਨਾਲ ਮਾਰਿਆ ਹੋਇਆ ਮਨ ਮੁਕਤ ਹੁੰਦਾ। ਗਿਆਨ ਖੜਗ ਲੈ ਮਨ ਸਿਉ ਲੂਝੈ, ਪਹਿਲਾਂ ਤਾਂ ਆਪਣਾ ਮਨ ਮਾਰਨਾ ਨਾ, ਮਨ ਮਰੇ ਬਿਨਾਂ ਮੁਕਤੀ ਨਹੀਂ ਮਿਲਦੀ। ਇੱਥੇ ਮਨ ਮਾਰਿਆ, ਸਰੀਰ ਨਹੀਂ ਮਾਰਿਆ, ਸਰੀਰ ਨਾਲੋਂ ਨਹੀਂ ਤੋੜਿਆ। ਜੀਵਨ ਮੁਕਤ ਕਹਿੰਦੇ ਨੇ ਇਹਨੂੰ, ਜਿਉਂਦੇ ਨੂੰ ਮੁਕਤੀ ਦਿੱਤੀ ਹੈ। ਮਨ ਦੀ ਮਰਜ਼ੀ ਛਡਾਈ ਹੈ, ਪਰਮੇਸ਼ਰ ਦੀ ਰਜ਼ਾ 'ਚ ਕੀਤਾ ਉਹਨੂੰ, ਹੋਰ ਕੁਝ ਨਹੀਂ ਹੈ। ਮਨ ਦੀ ਮਰਜ਼ੀ ਛਡਾਤੀ, ਪਰਮੇਸ਼ਰ ਦੇ ਭਾਣੇ 'ਚ ਲਿਆਂਦਾ, ਬਸ ਹੋਰ ਕੀ ਕਰਨਾ ਸੀ, ਬਸ ਇਹੀ ਮੁਕਤੀ ਹੈ। ਪਰਮੇਸ਼ਰ ਦੇ ਭਾਣੇ ਜਾਣਾ ਹੀ ਮੁਕਤੀ ਹੈ, ਜੀਵਨ ਮੁਕਤੀ। ਇਹ ਸਮਝਾ ਕੇ ਲਿਆਂਦਾ ਜਾ ਸਕਦਾ, ਇਹ ਸਮਝਾ ਕੇ ਹੀ ਲਿਆਉਣਾ ਪੈਂਦਾ, ਲੜ ਕੇ ਨਹੀਂ ਆਉਂਦਾ ਕੋਈ।
ਦਾ
ਸੰਸਾਰ ਨਾਲ ਲੜ ਕੇ ਅਸੀਂ ਭਾਣੇ 'ਚ ਨਹੀਂ ਲਿਆ ਸਕਦੇ, ਸਮਝਾ ਕੇ ਲਿਆ ਸਕਦੇ ਹਾਂ। ਜਿਹੜੀ Sikhi ਹੈ ਸਮਝਾਉਣ ਦਾ ਵਿਸ਼ਾ, ਲੜਨ ਦਾ ਵਿਸ਼ਾ ਨਹੀਂ ਹੈ। ਇਹ ਸਮਝ ਨਾਲ ਸਮਝਾਉਣ ਦਾ ਵਿਸ਼ਾ ਹੈ, ਲੜਨ ਦਾ ਵਿਸ਼ਾ ਨਹੀਂ ਹੈ। ਲੜ ਕੇ ਤਾਂ ਇਹਨਾਂ ਲੋਕ ਟੁੱਟਣਗੇ, Sikhi ਨੂੰ ਟੁੱਟਦੇ ਹੁੰਦੇ ਨੇ। ਆਪ ਛੱਡਣਾ, ਦੇਖੋ ਜੰਗ ਜਿੱਤ ਕੇ ਰਾਜ ਲੈ ਕੇ ਛੱਡ ਦਿੱਤਾ, ਇਹ ਜੱਫਾ ਮਾਰਦੇ ਨੇ। ਸਿੱਖ ਨਹੀਂ ਜੱਫਾ ਮਾਰ ਸਕਦਾ ਰਾਜ ਨੂੰ, ਰਾਜ ਹੋਰ ਤੇ ਹੀ ਕਰਾਉਣਾ, ਕਰਾਉਣਾ Gurmat ਅਨੁਸਾਰ ਹੈ। ਅਕਾਲੀ ਫੂਲਾ ਦਾ ਰਾਜ ਨਹੀਂ ਕਰ ਰਿਹਾ, ਰਾਜ ਮਿਸਲਾਂ ਵਾਲੇ ਕਰ ਰਹੇ ਨੇ। ਪਾਸੇ ਬੈਠਾ Khalsa, ਪਾਸੇ ਬੈਠਾ, ਆਪ ਵੀ ਕਰ ਸਕਦਾ ਸੀ, ਜੇ ਚਾਹੁੰਦਾ ਕਰ ਸਕਦਾ ਸੀ, ਹੁਕਮ ਨਹੀਂ ਹੈ ਰਾਜ ਕਰਨ। ਬੰਦਾ ਬਹਾਦਰ ਕਿਉਂ ਮਰਿਆ? ਹੁਕਮ ਰਾਜ ਰਾਜ ਨੇ ਮਾਰਿਆ, ਰਾਜ ਦੀ ਇੱਛਾ ਪੈਦਾ ਹੋ ਗਈ। ਕੱਚਾ ਸੀ ਨਾ ਜੋ, ਉਪਦੇਸ਼ ਨਹੀਂ ਸੀ ਹੋਇਆ ਹੋਇਆ, ਉਹ ਵਿਚਾਰਧਾਰਾ ਨਹੀਂ ਸੀ ਬਦਲੀ, ਪਰ ਲੜਾਈ ਲੜਾਈ ਦਾ ਕੰਮ ਲੈਣਾ ਸੀ, ਉਹ ਲੈ ਲਿਆ ਉਹ ਤੇ। ਹਾਂਜੀ,
ਕੀਨੇ ਸੰਤਨ ਕਾਜ।
ਸੰਤਾਂ ਦੇ ਕੰਮ ਕਰਤਾ, ਸੰਤਾਂ ਦੇ ਕਾਜ ਸਵਾਰਤੇ।
ਸਵਈਆ। ਯਾ ਤੇ ਪ੍ਰਸੰਨ ਭਏ ਹੈ ਮਹਾਮੁਨੀ, ਦੇਵਨ ਕੇ ਤਪ ਮੈਂ ਸੁਖ ਪਾਵੈ।
ਇਹ ਤੇ ਪ੍ਰਸੰਨ ਭਏ ਹੈ ਮਹਾਮੁਨ ਦੇਵ। ਦੇਖੋ ਇਹ ਜਿਹੜਾ ਸਵਈਆ ਹੈ, ਇਹ ਸਵਈਆ ਆਰਤੀ ਚ ਪੜ੍ਹਦੇ ਨੇ, ਉਹਨਾਂ ਨੂੰ ਅਲਰਜੀ ਹੈ ਵਿਦਵਾਨਾਂ ਨੂੰ, ਦੂਏ ਨੇ ਜਿਹੜੇ ਮਿਸ਼ਨਰੀ ਵਾਲੇ ਦੂਜੇ ਤੀਜੇ, ਉਹ ਅਲਰਜੀ। ਦੇਖੋ ਤਾਂ ਸਹੀ ਗੱਲ ਕੀ ਹੈ, ਗੱਲ ਤਾਂ ਸਮਝੋ। ਯਾ ਤੇ ਪ੍ਰਸੰਨ ਭਏ ਹੈ ਮਹਾਮੁਨ,
ਦੇਵਨ ਕੇ ਤਪ ਮੈਂ ਸੁਖ ਪਾਵੈ।
ਦੇਵਨ ਕੇ ਤਪ ਮੈਂ ਸੁਖ ਪਾਵੈ। ਜਿਹੜੇ ਮਹਾਮੁਨੀ ਸੀ ਨਾ, ਬੜੇ ਬੜੇ ਰਿਸ਼ੀ ਮੁਨੀ ਸੀ, ਜਿਨ੍ਹਾਂ ਨੂੰ ਰਾਖਸ਼ ਜਿਹੜੇ ਸੀਗੇ ਬੋਲਣ ਨਹੀਂ ਸੀ ਦਿੰਦੇ, ਬੋਲਣ ਨਹੀਂ ਸੀ ਦਿੰਦੇ। ਜਿੱਥੇ ਵੀ ਉਹ ਜਾ, ਜਿਵੇਂ ਹੁਣ ਸੰਤ ਨੇ ਕਿਤੇ ਜਾ ਕੇ ਪ੍ਰਚਾਰ ਕਰਨ ਜਾ ਕੇ ਖੜੇ, ਉਹਨਾਂ ਨੂੰ ਸਵਾਲ ਕਰਨ ਲੱਗ ਜਾਣ ਤੇ ਇਹਦਾ ਵਿਚਾਰੇ ਖੁੱਡੇ ਲੈਣ ਲੱਗ ਜਾਣ। ਐ ਬੰਦ ਕਰਤਾ ਸੀ ਇਹਨਾਂ ਦਾ ਪ੍ਰਚਾਰ। ਇਹ ਤਕੜੇ ਸੀਗੇ, ਬੰਦ ਕਰਤਾ ਉਹਨਾਂ ਨੇ। ਜਿਵੇਂ ਤਰਕਸ਼ੀਲ ਜਾ ਕੇ ਪੈਂਦੇ ਨੇ, ਹੌਲੀ ਹੌਲੀ ਪਬਲਿਕ ਤਰਕਸ਼ੀਲਾ ਨਾ ਹੋ ਜਵੇ, ਇਹਨਾਂ ਦੇ ਆਪੇ ਬੰਦ ਹੋ ਜਾਣਗੇ ਸਾਰੇ ਡੇਰੇ, ਬੰਦ ਹੋ ਜਾਣਗੇ, ਡੇਰਿਆਂ ਤੇ ਅਗਲੇ ਚਲੇ ਜਾਣਗੇ। ਅੱਗੇ ਡੇਰਿਆਂ ਤੇ ਜਾਂਦਾ ਸੀ ਬੁੱਢਾ ਦਲ, ਜੇ ਸਾਨੂੰ ਪਤਾ ਲੱਗ ਜਾਂਦਾ ਡੇਰੇ ਤੇ ਚਲੇ ਜਾਣਾ ਅਗਲੇ, ਲਿਆ ਬੇ ਕਰਾਮਾਤ ਦਿਖਾ, ਲਿਆਓ ਬੇ ਸੰਗਲ ਲਾਈਏ ਇਹਦੇ ਅਲਦਾ ਦੀ ਪਬਲਿਕ ਇਕੱਠੀ ਕਰ ਲੈਣੀ। ਇਹ ਜਿਹੜੇ ਬ੍ਰਹਮ ਗਿਆਨੀ ਬਣੇ ਫਿਰਦੇ ਨੇ, ਲੈ ਵੀ ਬ੍ਰਹਮ ਗਿਆਨ ਅਸੀਂ ਪੜ੍ਹਨਾ ਤੇ ਤੋਂ ਪੜ੍ਹਾ, ਸਮਝਾ ਸਾਨੂੰ, ਸਾਨੂੰ ਦਰਸ਼ਨ ਕਰਾ, ਆਤਮ ਦਰਸ਼ਨ। ਅਸੀਂ ਇੱਥੇ ਬੈਠੇ ਸੁਣਦੇ ਹਾਂ, ਤੇਰੇ ਕੋਲੇ ਰਹਿੰਦੇ ਹਾਂ ਮਹੀਨਾ, ਨਾਲੇ ਘੋੜਿਆਂ ਨੂੰ ਪੱਠੇ ਪੁੱਠੇ ਜਿਹੜੀ ਸੰਗਤ ਪਾਈ ਜਾਊ ਜਾਂ ਤੂੰ ਲਿਆ, ਤੇਰੇ ਕੋਲ ਬਥੇਰੇ ਪੈਸੇ, ਪੜ੍ਹਾ ਸਾਨੂੰ। ਪੜ੍ਹਾਵੇ ਤਾਂ ਤਾਂ ਜੇ ਇੱਕ ਸ਼ਬਦ ਦੇ ਅਰਥ ਆਉਂਦੇ ਹੁਣ, ਜਦ ਇਹ ਹੱਥ ਜੋੜ ਦਿੰਦੇ ਸੀ, ਇਹ ਇਹ ਜੰਮੇ ਤਾਂ ਨੇ ਜਾਂਦੇ, ਅਸੀਂ ਪਿੱਛੇ ਹਟ ਗਏ। ਸਾਰੇ ਸੰਤ ਇੱਕ ਵੀ ਨਹੀਂ ਜੰਮਦਾ ਇਹ ਸੰਤ, ਜੇ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਇੱਕ ਵੀ ਨਹੀਂ ਜੰਮ ਸਕਦਾ ਇਹਨਾਂ ਚੋਂ। ਸਾਰੇ ਖੋਟੇ ਸਿੱਕੇ ਨੇ, ਟੋਟਲ ਖੋਟੇ ਸਿੱਕੇ। ਜਾਂ ਤੇ ਪ੍ਰਸੰਨ ਭਏ ਹੈ ਮਹਾਮੁਨੀ, ਦੇਵਨ ਕੇ ਤਪ ਮੈਂ ਸੁਖ ਪਾਵਾਂ।
ਸੁਖ ਪਾ।
ਦੇਵਤਿਆਂ ਦੇ ਰਾਜ ਦੇ ਵਿੱਚ ਹੁਣ ਤਪ ਕਰਦੇ ਨੇ। ਕੈਸਾ ਤਪ ਕਰਦੇ ਨੇ? ਸੁੱਖ ਪਾਉਣ ਵਾਲਾ ਕਰਦੇ ਨੇ। ਪਹਿਲਾਂ ਜਿਹੜੇ ਤਪ ਸੀ ਦੁੱਖ ਪਾਉਣ ਵਾਲੇ ਨੇ ਸਾਰੇ ਹਿੰਦੂ ਮਤ। ਸਰੀਰਕ ਦੁੱਖ ਹੈ, ਤਪ 'ਚ ਸੁੱਖ ਨਹੀਂ ਹੈ ਕਿਸੇ ਨੂੰ। ਦੇਵਨ ਕਾ ਤਪ ਹੋਰ ਹੈ, ਜਿਹੜੇ ਦੂਜੇ ਨੇ ਹਿੰਦੂਆਂ ਹੋਰ ਨੇ, ਦੇਵ ਦੇਵਨ ਕਾ ਤਪ ਨਹੀਂ ਹੈ, ਉਹ ਦੁੱਖ ਹੋਰ ਹੈ। ਦੇਵਨ ਕਾ ਤਪ ਕੀ ਹੈ? ਮਨ ਨੂੰ ਕਾਬੂ 'ਚ ਰੱਖਣਾ, ਸੱਚ ਧਰਮ ਨੂੰ ਮਨ ਦੇ ਉੱਤੇ ਲਾਗੂ ਕਰਨਾ, ਇਹ ਦੇਵਨ ਕਾ ਤਪ ਹੈ। ਇਹ 'ਚ ਸੁੱਖ ਹੈ, ਇਹਦੇ ਵਿੱਚ ਸੁੱਖ ਹੈ, ਹੋਰ ਕਿਸੇ ਤਪ 'ਚ ਸੁੱਖ ਨਹੀਂ ਹੈ। ਮਨ ਨੂੰ ਮਨ ਤੇ ਹਰ ਵਕਤ ਨਿਗਾਹ ਰੱਖਣੀ, ਜਿਵੇਂ ਪੁਲਿਸ ਰੱਖਦੀ ਹੈ ਨਾ ਦਸ ਨੰਬਰੀਆਂ ਤੇ ਨਿਗਾਹ। ਧਿਆਨ ਮਨ ਦਾ ਰੱਖਣਾ ਆਪਣੇ ਦਾ, ਧਿਆਨ ਕਿਸੇ ਹੋਰ ਦਾ ਨਹੀਂ ਰੱਖਣਾ। ਇਹ ਰੱਖਦੇ ਨੇ ਪਰਮੇਸ਼ਰ ਦਾ ਧਿਆਨ, ਮਨ ਦਾ ਨਹੀਂ ਰੱਖਦੇ। ਸੋ ਕਿਵੇਂ ਹੋ ਜਾਊਗਾ? ਮਨ ਵਿਗੜ ਗਿਆ, ਪਰਮੇਸ਼ਰ ਦਾ ਧਿਆਨ ਰੱਖਦੇ ਨੇ ਕਿ ਪਰਮੇਸ਼ਰ ਚੋਰ ਹੈ, ਤੁਹਾਡਾ ਨੁਕਸਾਨ ਕਰ ਦੂ ਕੁਝ, ਤੁਸੀਂ ਉਹਦਾ ਕੀ ਧਿਆਨ ਰੱਖ ਲਓਗੇ? ਅਸੀਂ ਉਹਦਾ ਧਿਆਨ ਕੀ ਰੱਖ ਲਾਂਗੇ? ਆਪਣੇ ਮਨ ਦਾ ਧਿਆਨ ਰੱਖੋ, ਜਿਹੜਾ ਖਰਾਬੀਆਂ ਕਰਦਾ, ਜਿਹੜਾ ਵਿਗੜਦਾ ਰੋਜ਼, ਇਹਨੂੰ ਵਿਗੜਨ ਤੇ ਬਚਾ ਲਓ। ਇਹ ਮਾਇਆ ਨੂੰ ਦੇਖ ਕੇ ਵਿਗੜਦਾ। ਧਿਆਨ ਰੱਖਣਾ ਤਾਂ ਆਪਣਾ ਆਤਮ ਧਿਆਨ, ਕਈ ਕੋਟ ਆਤਮ ਧਿਆਨ ਧਾਰੈ।
ਉਹ ਚੋਰ ਦਾ ਧਿਆਨ ਰੱਖੀਦਾ, ਚੋਰ ਦਾ ਮਨ ਆਪਣੇ ਅੰਦਰ ਧਿਆਨ ਰੱਖੋ ਵਿਕਾਰਾਂ ਦਾ, ਜਿਹੜੇ ਲੁੱਟ ਕੇ ਲੈ ਗਏ ਸਾਰਾ, ਚਿੜੀਆਂ ਚੁੱਗ ਗਈ ਖੇਤ। ਧਿਆਨ ਕਹਿੰਦੇ ਬਾਹਰ ਰੱਖਦੇ ਨੇ, ਸਾਰੇ ਠੱਗ ਨੇ ਬਾਹਰ ਧਿਆਨ ਵਾਲੇ, ਇਹ ਬੇਵਕੂਫ ਨੇ, ਬਦਦਿਮਾਗ ਨੇ। ਇਸ ਕਰਕੇ ਰਾਖਸ਼ ਇਹਨਾਂ ਨੂੰ ਪੈਂਦੇ ਸੀ। ਜਦ ਮਨ ਵਿਗੜ ਗਿਆ, ਕਰੈਕਟਰ ਕਿੱਥੋਂ ਰਹਿ ਗਿਆ ਆਦਮੀ ਦਾ? ਮਨ ਤਾਂ ਲੋਭੀ ਹੋ ਗਿਆ, ਤੇ ਉਹ ਫਿਰ ਰਾਖਸ਼ ਇਹਨਾਂ ਨੂੰ ਚੰਗੇ ਹੀ ਹੋਏ ਨਾ।